ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਘ ਮਹੀਨੇ ਦੀ ਸੋਹਣੀ ਸਵੇਰ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਅੰਮ੍ਰਿਤਸਰ ਤੋਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਦੂਰੋਂ ਦੂਰੋਂ ਸੰਗਤਾਂ ਅੱਜ ਮਾਘੀ ਦੇ ਦਿਹਾੜੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਪਹੁੰਚ ਰਹੀਆਂ ਨੇ। ਸੰਗਤਾਂ ਦਾ ਇਕੱਠ ਦੇਖ ਸਕਦੇ ਹੋ ਇੱਥੇ, ਦੂਰੋਂ ਦੂਰੋਂ ਸੰਗਤਾਂ ਅੱਜ ਮਾਘੀ ਦੀ ਸੰਗਰਾਂਦ ਤੇ ਸੋਹਣੀ ਸਵੇਰ ਸਭ ਤੋਂ ਪਹਿਲਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਦਰਸ਼ਨ ਕਰਨ ਪਹੁੰਚ ਰਹੀਆਂ ਨੇ। ਤੇ ਦੇਖ ਸਕਦੇ ਹੋ ਹਰ ਪਾਸੇ ਸੰਗਤਾਂ ਜਿਹੜੀਆਂ ਨੇ ਉਹ ਨਜ਼ਰ ਆ ਰਹੀਆਂ ਨੇ, ਪਾਠ ਕਰਦੀਆਂ, ਸੇਵਾ ਕਰਦੀਆਂ ਹੋਈਆਂ, ਤੇ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਦਰਸ਼ਨ ਕਰਨ ਪਹੁੰਚ ਰਹੀਆਂ ਨੇ। ਅੱਜ ਮਾਘੀ ਦਾ ਦਿਹਾੜਾ ਹੈ ਤੇ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਨਤਮਸਤਕ ਹੋਣ ਸੰਗਤਾਂ ਪਹੁੰਚ ਰਹੀਆਂ ਨੇ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਤੇ ਇਸ ਦੇ ਨਾਲ ਨਾਲ ਚੜ੍ਹਦੀ ਕਲਾ ਦੀ ਅਰਦਾਸ ਕਰਨ ਇੱਥੇ ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਸੰਗਤਾਂ ਨਾਲ ਵੀ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ, ਜਿੱਥੇ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਘੀ ਦਾ ਦਿਹਾੜਾ ਹੈ, ਦਰਸ਼ਨ ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ।
ਕੀ ਕਹਿਣਾ ਚਾਹੋਗੇ, ਦੂਰੋਂ ਦੂਰੋਂ ਸੰਗਤਾਂ ਇਸ ਦਿਨ ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਦਰਸ਼ਨ ਕਰਨ ਪਹੁੰਚ ਰਹੀਆਂ?
ਬਹੁਤ ਚੰਗਾ ਲੱਗ ਰਿਹਾ। ਸਾਰੀ ਵੇਖੋ ਸੰਗਤ ਕਿੰਨੀ ਆਈ ਹੈ ਦਰਸ਼ਨ ਕਰਨ ਵਾਸਤੇ, ਤੇ ਅੱਜ ਦਾ ਦਿਨ ਬਹੁਤ ਸ਼ੁਭ ਹੁੰਦਾ ਹੈ।
ਬਿਲਕੁਲ। ਹੋਰ ਵੀ ਸੰਗਤ ਨਾਲ ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਘੀ ਦਾ ਦਿਹਾੜਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਦਰਸ਼ਨ ਕਰਨ ਆਏ ਹੋ, ਕਿਵੇਂ ਦਾ ਲੱਗ ਰਿਹਾ?
ਹਾਂਜੀ, ਬਹੁਤ ਸੋਹਣਾ, ਬਹੁਤ ਵਧੀਆ ਲੱਗ ਰਿਹਾ ਆ।
ਸੋਹਣੀ ਸਵੇਰ ਅੱਜ ਮਾਘੀ ਦੀ ਤੇ ਦਰਸ਼ਨ ਕਰਨ ਦਰਸ਼ਨ ਕੀਤੇ ਨੇ, ਕਿਵੇਂ ਮਹਿਸੂਸ ਕਰਦੇ ਹੋ?
ਹਾਂਜੀ, ਬਹੁਤ ਸੋਹਣੇ, ਬਹੁਤ ਵਧੀਆ ਆ। ਮਹਾਰਾਜ ਨੇ ਭਾਗਾ ਭਰਿਆ ਦਿਨ ਲਿਆਂਦਾ, ਸੱਚੇ ਪਾਤਸ਼ਾਹ ਕਿਰਪਾ ਕਰੇ, ਸਭ ਤੇ ਹੀ ਖੁਸ਼ੀਆਂ ਭਰਿਆ ਵਾਹਿਗੁਰੂ।
ਹਾਂ, ਵਾਹਿਗੁਰੂ ਜੀ ਕਾ। ਸੋ ਦੇਖ ਸਕਦੇ ਹੋ ਕਿ ਹਰ ਪਾਸੇ ਸੰਗਤਾਂ ਜਿਹੜੀਆਂ ਨੇ ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀਆਂ ਨੇ, ਆਪਣੇ ਆਪ ਨੂੰ ਬਹੁਤ ਹੀ ਸੁਭਾਗ ਭਰਿਆ ਮਹਿਸੂਸ ਕਰ ਰਹੀਆਂ ਨੇ, ਤਾਂ ਜੋ ਕਿ ਉਹਨਾਂ ਨੂੰ ਅੱਜ ਇਸ ਅੱਜ ਦੇ ਦਿਨ, ਅੱਜ ਸ਼ੁਭ ਦਿਹਾੜੇ ਦੇ ਮੌਕੇ ਤੇ ਗੁਰੂ ਘਰ ਨਤਮਸਤਕ ਹੋਣ ਪਹੁੰਚੀਆਂ ਨੇ, ਗੁਰੂ ਘਰ ਦੇ ਦਰਸ਼ਨਾਂ ਲਈ ਪਹੁੰਚ ਰਹੀਆਂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਸ਼ਨਾਂ ਲਈ ਇੱਥੇ ਪਹੁੰਚ ਰਹੀਆਂ ਨੇ।
ਖਾਲਸਾ।
ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਮਾਘੀ ਦਾ ਦਿਹਾੜਾ ਹੈ, ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਦਰਸ਼ਨ ਕਰਨ ਪਹੁੰਚੇ ਹੋ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਇੱਥੇ ਸੰਗਤਾਂ ਬਹੁਤ ਦੂਰੋਂ ਨੇੜਿਓਂ ਸਾਰੇ ਇਸ ਪਵਿੱਤਰ ਸਥਾਨ ਤੇ ਤੇ ਮਤਲਬ ਮੱਥਾ ਟੇਕਣ ਆ ਰਿਹਾ ਤੇ ਸਾਰੇ ਪਰਿਵਾਰ ਸਮੇਤ ਨਤਮਸਤਕ ਹੋ ਰਹੇ ਹੈ।
ਕਿ ਕਿੱਥੋਂ ਆਏ ਹੋ ਤੁਸੀਂ?
ਅਸੀਂ ਸੰਗਰੂਰ ਤੋਂ ਆਏ ਹਾਂ।
ਹਰ ਸਾਲ ਆਉਂਦੇ ਹੋ?
ਹਾਂਜੀ, ਹਰ ਸਾਲ ਆਉਂਦੇ ਹਾਂ।
ਹੋਰ ਵੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ, ਕਿਵੇਂ ਲੱਗ ਰਿਹਾ ਹੈ ਦਰਸ਼ਨ ਕਰਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚੇ ਹੋ ਅੱਜ?
ਬਹੁਤ ਸਕੂਨ ਮਿਲ ਰਿਹਾ ਜੀ। ਹਾਂਜੀ, ਇਸ ਤੋਂ ਵੱਡਾ ਕੀ ਸਕੂਨ ਮਿਲੂਗਾ ਜੀ। ਅੱਜ ਮਾਘੀ ਦਾ ਅਵਸਰ ਵੀ ਹੈ ਤੇ ਅਸੀਂ ਗੁਰੂ ਘਰ ਜਾਇਆ ਜਾਵੇ ਤਾਂ ਸਾਰਿਆਂ ਤੋਂ ਵਧੀਆ, ਚੰਗੇ ਕਰਮ ਨੇ ਸਾਡੇ, ਚੰਗੇ ਭਾਗ ਨੇ।
ਸੋ ਦੇਖ ਸਕਦੇ ਹੋ ਹਰ ਪਾਸੇ ਸੰਗਤਾਂ ਜਿਹੜੀਆਂ ਨੇ ਆਪਣੇ ਆਪ ਨੂੰ ਬਹੁਤ ਹੀ ਵਡਭਾਗਾ, ਸੁੱਖਾ ਭਰਿਆ ਮਹਿਸੂਸ ਕਰ ਰਹੀਆਂ ਨੇ ਜੋ ਇੱਥੇ ਆਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਮੈਮ?
ਅਸੀਂ ਸੁਲਤਾਨਵਿੰਡ ਤੋਂ।
ਤੇ ਕਿਵੇਂ ਦਾ ਲੱਗ ਰਿਹਾ ਅੱਜ ਮਾਘੀ ਦੇ ਦਿਹਾੜੇ ਤੇ ਬਾਬਾ ਜੀ ਦੇ ਦਰਸ਼ਨ ਕਰਨ ਪਹੁੰਚੇ ਹੋ?
ਵਧੀਆ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ, ਅੱਜ ਸ਼ੁਭ ਦਿਹਾੜਾ ਹੈ, ਸੰਗਤਾਂ ਦੂਰੋਂ ਦੂਰੋਂ ਆ ਰਹੀਆਂ ਨੇ?
ਸੰਤਾਂ ਨੂੰ ਇਹੋ ਕਹਿਣਾ ਚਾਹਾਂਗੀ, ਮਹਾਰਾਜ ਬਾਬਾ ਸਭ ਦਾ ਭਲਾ ਕਰੇ, ਸਭ ਦੇ ਵਾਸਤੇ ਵਧੀਆ ਵਧੀਆ ਦਿਨ ਚੜਾਵੇ।
ਬਿਲਕੁਲ ਜੀ। ਸੋ ਬਿਲਕੁਲ ਕਿ ਸਾਹੇ ਸਾਲ ਖੁਸ਼ੀਆਂ ਭਰਿਆ ਰਹੇ ਸਾਰਿਆਂ ਲਈ ਤੇ ਸਭ ਲਈ ਵਧੀਆ ਵਧੀਆ ਜਿਹੜਾ ਹੈ ਕਾਰਜ ਹੋਣ, ਸਭ ਦੇ ਕਾਰਜ ਜਿਹੜੇ ਉਹ ਰਾਸ ਹੋਣ। ਸੰਗਤਾਂ ਜਿਹੜੀਆਂ ਚੜ੍ਹਦੀ ਕਲਾ ਦੀ ਅਰਦਾਸ ਕਰ ਰਹੀਆਂ ਨੇ, ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸਿਰ ਝੁਕਾ ਕੇ ਇੱਥੇ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕਿੱਥੋਂ ਆਏ ਹੋ?
ਅਸੀਂ ਆਏ ਜੀ ਅਕਾਲਗੜ੍ਹ ਢਪਈਆਂ ਮਹਿਤਾ ਰੋਡ ਤੋਂ।
ਹੂੰ ਤੇ ਕਿਵੇਂ ਦਾ ਲੱਗ ਰਿਹਾ ਅੱਜ ਮਾਘੀ ਦਾ ਸ਼ੁਭ ਦਿਹਾੜਾ ਹੈ ਤੇ ਦਰਸ਼ਨ ਕਰਨ ਪਹੁੰਚ?
ਹਾਂਜੀ, ਇਹ ਬਹੁਤ ਪਵਿੱਤਰ ਪਵਿੱਤਰ ਸਥਾਨ ਆ। ਅਸੀਂ ਇੱਥੇ ਹਮੇਸ਼ਾ ਦਰਸ਼ਨ ਕਰਨ ਵਾਸਤੇ ਆਉਂਦੇ ਹਾਂ।
ਹੂੰ ਹੂੰ
ਇੱਥੋਂ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਂਦੀਆਂ ਵਾ।
ਹੂੰ
ਵਾਹਿਗੁਰੂ ਸਭ ਤੇ ਕਿਰਪਾ ਕਰਦੇ ਆ, ਨਿਹਾਲ ਨਿਹਾਲ ਕਰਦੇ ਦੁਨੀਆ ਨੂੰ। ਸੰਗਤਾਂ ਇੱਥੇ ਆਣ ਕੇ ਨਾਮ ਜਪਣ, ਕਿਰਤ ਕਰਨ ਤੇ ਵੰਡ ਛਕਣ ਦਾ ਉਪਦੇਸ਼ ਸੁਣਦੀਆਂ ਵਾ ਤੇ ਪਰਮਾਤਮਾ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ।
ਬਿਲਕੁਲ
ਬੱਚਿਆਂ ਦੀ ਤੰਦਰੁਸਤੀਆਂ, ਘਰ ਪਰਿਵਾਰਾਂ ਵਾਸਤੇ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮਿਹਰਾਂ ਭਰਿਆ ਹੱਥ ਮੰਗਦੀਆਂ ਨੇ।
ਜੀ।
ਹਾਂਜੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਦੀ ਅਥਾਹ ਸ਼ਰਧਾ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਜਿੱਥੇ ਦੂਰੋਂ ਦੂਰੋਂ ਸੰਗਤਾਂ ਇੱਥੇ ਸੁੱਖਾਂ ਦੀ ਅਰਦਾਸ ਕਰਨ ਪਹੁੰਚਦੀਆਂ ਨੇ। ਹੋਰ ਵੀ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ ਮੈਮ ਤੁਸੀਂ?
ਅਸੀਂ ਬੰਦ ਤੋਂ ਆਏ ਜੀ।
ਹਾਂਜੀ, ਕਿਵੇਂ ਦਾ ਲੱਗ ਰਿਹਾ ਅੱਜ ਮਾਘੀ ਦਾ ਸ਼ੁਭ ਦਿਹਾੜਾ ਹੈ ਤੇ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪਹੁੰਚੇ ਹੋ?
ਬਾਬੇ ਦੀ ਕਿਰਪਾ ਵਾ ਜੀ, ਸਭ ਤੇ ਮਿਹਰ ਕਰੇ ਪ੍ਰਮਾਤਮਾ।
ਹੂੰ ਹੂੰ
ਹਾਂਜੀ, ਬਹੁਤ ਵਧੀਆ।
ਹੂੰ
ਵਾਹਿਗੁਰੂ ਆਸਾਂ ਮੁਰਾਦਾਂ ਪੂਰੀਆਂ ਕਰਦੇ ਸਭ ਦੀਆਂ।
ਬਿਲਕੁਲ ਬਿਲਕੁਲ।
ਹਾਂਜੀ, ਓਕੇ।
ਸੋ ਦੇਖ ਸਕਦੇ ਹੋ ਕਿ ਬਾਬਾ ਜੀ ਦੇ ਦਰ ਤੇ ਹਰ ਕੋਈ ਸੀਸ ਨਿਵਾ ਰਿਹਾ ਹੈ। ਆਸਾਂ ਮੁਰਾਦਾਂ, ਮਨੋਕਾਮਨਾ, ਕਸ਼ਟ ਜੋ ਨੇ ਬਾਬਾ ਜੀ ਸਭ ਦੇ ਦੂਰ ਕਰਦੇ ਨੇ। ਤੇ ਅੱਜ ਮਾਘੀ ਦੇ ਸ਼ੁਭ ਦਿਹਾੜੇ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੋਂ, ਜਿੱਥੇ ਦੂਰੋਂ ਦੂਰੋਂ ਸੰਗਤਾਂ ਆ ਕੇ ਇਸ ਪਵਿੱਤਰ ਦਿਹਾੜੇ ਤੇ, ਇਸ ਸ਼ੁਭ ਮੌਕੇ ਤੇ, ਸ਼ੁਭ ਅਵਸਰ ਤੇ ਗੁਰੂ ਘਰ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਸੋਹਣੀ ਸਵੇਰ, ਧੁੱਪ ਨਿਕਲੀ ਹੈ ਤੇ ਸੰਗਤਾਂ ਦੀ ਆਮਦ ਇੱਥੇ ਜਿਹੜੀ ਵਧਣੀ ਸ਼ੁਰੂ ਹੋ ਚੁੱਕੀ ਹੈ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੀਸ ਝੁਕਾ ਰਹੀਆਂ ਨੇ। ਹਾਂਜੀ ਮੈਮ, ਕਿੱਥੋਂ ਆਏ ਹੋ?
ਅਸੀਂ ਇੱਥੋਂ ਹੀ।
ਕੀ ਕਹਿਣਾ ਚਾਹੋਗੇ, ਅੱਜ ਮਾਘੀ ਦਾ ਸ਼ੁਭ ਦਿਹਾੜਾ ਹੈ ਤੇ ਨਤ- ਗੁਰੂ ਘਰ ਨਤਮਸਤਕ ਹੋਏ ਹੋ?
ਹਾਂਜੀ, ਮਾਘੀ ਦੇ ਸ਼ੁਭ ਦਿਹਾੜੇ ਤੇ ਇੱਥੇ ਅਸੀਂ ਗੁਰੂ ਮਹਾਰਾਜ ਦੇ ਹੋਏ ਹਾਂ ਨਤਮਸਤਕ, ਤੇ ਇਹ ਅਰਦਾਸ ਕਰਦੇ ਹਾਂ ਕਿ ਸਭ ਸੰਸਾਰ ਤੇ ਖੁਸ਼ੀਆਂ ਦਾ ਜਿਹੜਾ ਵਾ ਹੋਵੇ, ਖੁਸ਼ੀਆਂ ਵਰਤਣ ਸਾਰੇ ਸੰਸਾਰ ਤੇ ਤੇ ਚੜ੍ਹਦੀ ਕਲਾ ਵਾਹਿਗੁਰੂ ਹਰ ਇੱਕ ਦੇ ਸਿਰ ਤੇ।
ਜੀ। ਜੀ। ਜੀ, ਬਿਲਕੁਲ, ਚੜ੍ਹਦੀ ਕਲਾ ਦੀ ਅਰਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਆ ਕੀ
ਮਿਲਦੀ ਪ੍ਰੇਰਨਾ ਮਿਲਦੀ ਇੱਥੋਂ ਤਾਂ।
ਵਾਹਿਗੁਰੂ ਜੀ ਕੀ।
ਫਤਿਹ।
ਕਿੱਥੋਂ ਆਏ ਹੋ?
ਝਬਾਲ ਵੱਲੋਂ।
ਤੇ ਕਿਵੇਂ ਦਾ ਲੱਗ ਰਿਹਾ ਅੱਜ ਮਾਘੀ ਦਾ ਸ਼ੁਭ ਦਿਹਾੜਾ ਹੈ, ਦਰਸ਼ਨ ਕੀਤੇ ਨੇ, ਕਿਵੇਂ ਦੇਖਦੇ ਹੋ? ਕਿਵੇਂ ਦਾ ਲੱਗ ਰਿਹਾ ਅੱਜ ਮਾਘੀ ਦੇ ਦਿਹਾੜੇ ਤੇ ਦਰਸ਼ਨ ਕੀਤੇ ਬਾਬਾ ਦੀਪ ਸਿੰਘ ਜੀ ਦੇ?
ਹਾਂਜੀ ਹਾਂਜੀ।
ਹੂੰ ਸੋ ਦੇਖ ਸਕਦੇ ਹੋ ਹਰ ਪਾਸੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਇੱਥੇ ਨਤਮਸਤਕ ਹੋਣ ਪਹੁੰਚ ਰਹੀਆਂ ਨੇ। ਸੰਗਤਾਂ ਦੀ ਆਮਦ ਵੀ ਇੱਥੇ ਜਿਹੜੀ ਹੈ ਉਹ ਵੱਧ ਰਹੀ ਹੈ। ਜਿਉਂ-ਜਿਉਂ ਇੱਥੇ ਸੰਗਤਾਂ ਆਉਣੀਆਂ ਸ਼ੁਰੂ ਹੋ ਰਹੀਆਂ ਨੇ, ਸੰਗਤਾਂ ਦਾ ਇਕੱਠ ਜਿਹੜਾ ਹੈ ਉਹ ਠਾਠਾ ਮਾਰਦਾ ਇੱਥੇ ਦਿਖਾਈ ਦੇ ਰਿਹਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਇੱਥੇ ਸਰਬੱਤ ਦੇ ਭਲੇ ਦੀ ਅਰਦਾਸ, ਸਰਬੱਤ ਦੀ ਚੜ੍ਹਦੀ ਕਲਾ ਦੀ ਅਰਦਾਸ ਕਰ ਰਹੀਆਂ ਨੇ ਕਿ ਮਾਘੀ ਦਾ ਅੱਜ ਸ਼ੁਭ ਦਿਹਾੜਾ ਹੈ ਤੇ ਇਹ ਸਾਲ ਸਾਰਿਆਂ ਲਈ ਸੁੱਖਾਂ ਭਰਿਆ ਰਹੇ ਤੇ ਹਰ ਦਿਨ ਹਰ ਸਭ ਲਈ ਤਰੱਕੀਆਂ ਲੈ ਕੇ ਆਵੇ, ਖੁਸ਼ੀਆਂ ਲੈ ਕੇ ਆਵੇ, ਤੇ ਇਹੀ ਅਰਦਾਸ ਅੱਜ ਮਾਘੀ ਦੇ ਸ਼ੁਭ ਦਿਹਾੜੇ ਤੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.